ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਾਜ਼ਰਾ ਹਜ਼ੂਰੀ ਅੰਦਰ ਜਿਤਨੀਆਂ ਵੀ ਗੁਰੂ ਨਾਨਕ ਨਾਮ ਲੇਵਾ ਗੁਰੂ ਸਿੱਖ ਸੰਗਤਾਂ ਸੁਭਾਇਮਾਨ ਹੋ, ਆਪ ਅਤੀ ਵਡਭਾਗੀ ਹੋ ਜੋ ਮੇਰੇ ਗੁਰੂ ਨਾਨਕ ਨੇ ਆਪ ਨੂੰ ਆਪਣੇ ਕੋਲ ਬੈਠਣ ਦਾ ਸੁਭਾਗ ਸਮਾਂ ਬਖਸ਼ਿਸ਼ ਕੀਤਾ ਹੈ। ਹਫ਼ਤਾਵਾਰੀ ਦੀਵਾਨ ਸਜੇ ਨੇ। ਨੌਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸ਼ਲੋਕ ਸਰਵਣ ਕੀਤੇ ਗਏ। ਉਪਰੰਤ ਕੀਰਤਨ ਦਰਬਾਰ ਸਜਿਆ, ਗੁਰੂ ਨਾਨਕ ਦਾ ਜਸ ਗਾਇਆ ਗਿਆ। ਰਾਗੀ ਸਿੰਘ ਨੇ ਆਰੰਭ ਦੇ ਵਿੱਚ ਇੱਕ ਧਾਰਨਾ ਪੜ੍ਹੀ, ਗਿਆਨ ਗੁਰਾਂ ਤੋਂ ਬਿਨਾਂ ਨਾ ਹੋਵੇ, ਲੱਖਾਂ ਭਾਵੇਂ ਯਤਨ ਕਰੇ। ਕਹਿੰਦੇ ਜਿਹੜਾ ਗਿਆਨ ਹੈ ਨਾ, ਉਹ ਗੁਰੂ ਤੋਂ ਬਿਨਾਂ ਨਹੀਂ ਆਉਂਦਾ। ਤੀਜੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਜੀ ਇੱਕੀ ਸਾਲ ਗੰਗਾ ਤੇ ਜਾਂਦੇ ਰਹੇ। ਗੰਗਾ ਤੇ ਇੱਕੀ ਸਾਲ ਤੀਰਥ ਇਸ਼ਨਾਨ ਕਰਨ ਦੇ ਲਈ ਇੱਕੀ ਸਾਲ ਗੰਗਾ ਤੇ ਜਾਂਦੇ ਰਹੇ। ਔਰ ਜਦੋਂ ਇੱਕੀ ਸਾਲ ਬਾਅਦ ਇੱਕ ਸਮਾਂ ਐਸਾ ਬਣਿਆ, ਇੱਕ ਬ੍ਰਾਹਮਣ ਨੂੰ ਭੋਜਨ ਕੀਤਾ ਤੇ ਉਹ ਬ੍ਰਾਹਮਣ ਨੇ ਜਦੋਂ ਪ੍ਰਸ਼ਾਦਾ ਛਕਿਆ ਤੇ ਪ੍ਰਸ਼ਾਦਾ ਛਕਣ ਉਪਰੰਤ ਹਜੇ ਉਦੋਂ ਗੁਰੂ ਦੀ ਉਪਾਧੀ ਨਹੀਂ ਮਿਲੀ ਸੀ, ਪਰ ਸੁਭਾਵ, ਚਿਹਰਾ, ਮੋਹਰਾ ਜਾਂ ਨੇਮ ਦੇਖ ਕੇ ਵੀ ਲਗਾਤਾਰ ਇੱਕੀ ਸਾਲ ਹੋ ਗਏ ਗੰਗਾ ਤੇ ਆਉਂਦਿਆਂ ਨੂੰ, ਉਹਨੇ ਪ੍ਰਸ਼ਾਦਾ ਛਕ ਲਿਆ। ਪ੍ਰਸ਼ਾਦਾ ਛਕਣ ਤੋਂ ਉਪਰੰਤ ਜਦੋਂ ਉਹਨੇ ਪੁੱਛਿਆ ਵੀ ਤੁਹਾਡਾ ਜਜਮਾਨ ਗੁਰੂ ਕੌਣ ਹੈ, ਤੇ ਗੁਰੂ ਅਮਰਦਾਸ ਮਹਾਰਾਜ ਕਹਿਣ ਲੱਗੇ ਵੀ ਸਾਡਾ ਤਾਂ ਗੁਰੂ ਕੋਈ ਵੀ ਨਹੀਂ, ਅਸੀਂ ਤਾਂ ਨਿਰੋਲ ਬਸ ਗੰਗਾ ਤੇ ਜਾਂਦੇ ਹਾਂ, ਇਸ਼ਨਾਨ ਕਰਦੇ ਹਾਂ, ਸੇਵਾ ਕਰਦੇ ਹਾਂ, ਇੱਕ ਨੇਮ ਹੈ। ਤੇ ਉਹ ਬ੍ਰਾਹਮਣ ਨੇ ਕਿਹਾ ਵੀ ਤੂੰ ਨਿਗੁਰਾ ਹੈ ਤੇ ਮੈਂ ਤੇਰੇ ਹੱਥੋਂ ਤੇਰੇ ਘਰ ਦਾ ਪ੍ਰਸ਼ਾਦਾ ਛਕ ਲਿਆ ਤੇ ਮੇਰੇ ਵੀ ਤਪੱਸਿਆ ਦੇ ਵਿੱਚ ਹੁਣ ਵਿਘਨ ਪਵੇਗਾ ਤੇ ਮੇਰੇ ਪੁੰਨ ਨਸ਼ਟ ਹੋਣਗੇ। ਨਿਗੁਰੇ ਕਾ ਹੈ ਨਾਉ ਬੁਰਾ। ਕਹਿੰਦੇ ਜਿਹੜਾ ਨਿਗੁਰਾ ਹੈ ਨਾ, ਉਹਦਾ ਤਾਂ ਨਾਮ ਵੀ ਬੁਰਾ ਹੈ। ਉਹ ਬੰਦੇ ਨੂੰ ਦੇਖਣਾ, ਉਹ ਬੰਦੇ ਦੇ ਹੱਥੋਂ ਕੁਝ ਛਕਣਾ ਤਾਂ ਬਹੁਤ ਦੂਰ ਦੀ ਗੱਲ, ਜਿਹਦਾ ਕੋਈ ਗੁਰੂ ਨਹੀਂ।
ਕਬੀਰ ਕੂਕਰ ਰਾਮ ਕੋ ਮੁਤੀਆ ਮੇਰਾ ਨਾਉ, ਗਲੇ ਹਮਾਰੇ ਜੇਵਰੀ ਜੈ ਖਿੰਚੈ ਤੈ ਜਾਉ। ਕਬੀਰ ਸਾਹਿਬ ਕਹਿੰਦੇ ਮੇਰੇ ਗਲ ਦੇ ਵਿੱਚ ਸੰਗਲੀ ਪਾਈ ਹੈ ਤੇ ਮੈਂ ਕੂਕਰ ਹਾਂ ਗੁਰੂ ਨਾਨਕ ਦੇ, ਅਕਾਲ ਪੁਰਖ ਦੇ, ਰਾਮ ਦੇ ਘਰ ਦਾ। ਮੋਤੀ ਮੇਰਾ ਨਾਮ ਹੈ। ਕਬੀਰ ਕੂਕਰ, ਕੂਕਰ ਭਾਵ ਕੁੱਤਾ। ਕਬੀਰ ਕੂਕਰ ਰਾਮ ਕੋ, ਰਾਮ ਦਾ ਕੂਕਰ ਹੈ ਮੈਂ। ਮੋਤੀਆ ਮੇਰਾ ਨਾਮ, ਗਲੇ ਹਮਾਰੇ ਜੇਵਰੀ, ਸੰਗਲੀ ਪਾਈ ਹੈ, ਪਟਾ ਪਾਇਆ ਰਾਮ ਨੇ, ਜੈ ਖਿੰਚੈ, ਜਿੱਧਰ ਖਿੱਚਦਾ ਹੈ। ਅੱਗੇ ਆਉਂਦੇ ਹੁੰਦੇ ਸੀ ਨਾ ਪਿੰਡਾਂ 'ਚ ਦਵਾਈ ਪਾਉਣ, ਜਿਹੜੇ ਕੂਕਰ ਦੇ ਗਲ ਦੇ ਵਿੱਚ ਪਟਾ ਸੀ ਉਹ ਕਹਿੰਦੇ ਸੀ ਨਹੀਂ ਭਾਈ ਵੀ ਇਹ ਕਿਸੇ ਦਾ ਪਾਲਤੂ ਹੈ, ਇਹਨੂੰ ਨਹੀਂ ਦਵਾਈ ਪਾਉਣੀ। ਤੇ ਜਿਹੜੇ ਅਵਾਰਾ ਹੁੰਦੇ ਸੀ, ਜਿਨ੍ਹਾਂ ਦੇ ਕੋਈ ਨਿਸ਼ਾਨੀ ਕੋਈ ਪਟਾ ਨਹੀਂ ਹੁੰਦਾ ਸੀ, ਉਹਨਾਂ ਨੂੰ ਦਵਾਈ ਪਾ ਜਾਂਦੇ ਹੁੰਦੇ ਸੀ ਕੁੱਤਿਆਂ ਨੂੰ ਪਿੰਡਾਂ 'ਚ, ਅਵਾਰਾ ਹੈ। ਤੇ ਆਪਾਂ ਨੂੰ ਵੀ ਗੁਰੂ ਨਾਨਕ ਨੇ ਹੁਕਮ ਕੀਤਾ ਹੈ ਕਿ ਤੂੰ ਵੀ ਰਾਮ ਦੇ ਨਾਮ ਦਾ ਪਟਾ ਪਾ। ਇੱਕ ਜਾਣਾ ਕਿਸੇ ਵੀ ਅਸਥਾਨ ਤੇ ਆਪਾਂ ਜਾਂਦੇ ਹਾਂ, ਆਪਾਂ ਚਾਹੇ ਦਰਬਾਰ ਸਾਹਿਬ ਹੀ ਕਿਉਂ ਨਹੀਂ ਜਾਂਦੇ, ਆਪਾਂ ਕਿਸੇ ਵੀ ਸਥਾਨ ਤੇ ਜਾਂਦੇ ਹਾਂ, ਨਾਨਕਸਰ ਜਾਂਦੇ ਹਾਂ, ਦਰਬਾਰ ਸਾਹਿਬ ਜਾਂਦੇ ਹਾਂ, ਰਾੜਾ ਸਾਹਿਬ ਜਾਂਦੇ ਹਾਂ। ਇੱਕ ਜਾਣਾ ਹੋਰ ਗੱਲ ਹੈ, ਪਰ ਉਸ ਚੀਜ਼ ਨੂੰ ਮੰਨਣਾ ਜਾਂ ਕਹਿ ਲਓ ਜੋ ਆਪਾਂ ਨੂੰ ਦਸਮ ਪਿਤਾ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਹੁਕਮ ਕੀਤਾ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਉਹ ਫਿਰ ਆਪਾਂ ਅੰਦਰ ਆਪਣੇ ਸ਼ੀਸ਼ਾ ਲਾਉਣਾ ਪੈਂਦਾ ਹੈ, ਝਾਤ ਮਾਰਨੀ ਪੈਂਦੀ ਹੈ ਕਿ ਮੈਂ ਗੁਰੂ ਮੰਨਦਾ, ਮੇਰਾ ਕੋਈ ਗੁਰੂ ਹੈ। ਗੁਰੂ ਤੋਂ ਬਿਨਾਂ ਸੋਝੀ ਨਹੀਂ ਪੈਂਦੀ। ਕੁੰਭੇ ਬੱਧਾ ਜਲ ਰਹੇ, ਜਲ ਬਿਨ ਕੁੰਭ ਨ ਹੋਏ, ਗਿਆਨ ਕਾ ਬੱਧਾ ਮਨ ਰਹੇ, ਗੁਰ ਬਿਨ ਗਿਆਨ ਨ ਹੋਏ। ਗੁਰ ਬਿਨ ਘੋਰ ਅੰਧਾਰ, ਗੁਰੂ ਤੋਂ ਬਿਨਾਂ ਹਨੇਰਾ ਹੈ ਭਾਈ, ਗੁਰੂ ਤੋਂ ਬਿਨਾਂ ਹਨੇਰਾ ਹੈ। ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨ ਆਵੇ। ਪੁਰਖਾ ਤੈਨੂੰ ਗੁਰੂ ਤੋਂ ਬਿਨਾਂ ਕੋਈ ਸਮਝ ਨਹੀਂ ਆਉਣੀ। ਇੱਕੀ ਸਾਲ ਦੇਖੋ ਗੰਗਾ ਤੇ ਜਾਣਾ, ਹਰੇਕ ਸਾਲ ਪੈਦਲ ਯਾਤਰਾ ਕਰਨੀ, ਤੇ ਉਹ ਬ੍ਰਾਹਮਣ ਕਹਿੰਦਾ ਜੇ ਤੇਰਾ ਗੁਰੂ ਨਹੀਂ ਤਾਂ ਤੇਰੇ ਹੱਥੋਂ ਛਕਿਆ ਹੋਇਆ ਪ੍ਰਸ਼ਾਦਾ ਮੇਰੇ ਲਈ ਭ੍ਰਿਸ਼ਟ ਹੈ। ਦੇਖੋ, ਤੇ ਆਪਣਾ ਗੁਰੂ ਕੌਣ ਹੈ? ਕਹਿ ਦਿੰਨੇ ਆਪਾਂ ਇੱਥੇ ਕਿਸੇ ਨੂੰ ਪੁੱਛੀਏ ਕਿਹਨੂੰ ਮੰਨਦਾ, ਕਹਿੰਦੇ ਜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ। ਫਿਰ ਉਹ ਹਾਂਜੀ ਉਹ ਗਏ ਸੀ ਜੀ ਸਿਆਣੇ ਦੇ, ਕੋਈ ਵਡਭਾਗ ਸਿੰਘ ਦੇ ਗਿਆ ਸੀ ਚੌਂਕੀਆਂ ਭਰਨ, ਕੋਈ ਲਾਲਾਂ ਵਾਲੇ ਦੇ ਭਰੀ ਜਾਂਦਾ ਹੈ, ਕੋਈ ਮੰਗਲਵਾਰ ਦੇ ਦੀਵੇ ਮੰਨੀਆਂ ਰੋਟ ਲਾਈ ਜਾਂਦਾ ਹੈ, ਕੋਈ ਸੋਮਵਾਰ ਦੇ ਵਰਤ ਰੱਖੀ ਜਾਂਦਾ ਹੈ। ਦਿਨ ਸੱਤ ਨੇ, ਗੁਰੂ ਬਾਹਲੇ ਨੇ।
ਕੋਈ ਸ਼ਨੀਵਾਰ ਨੂੰ ਚੜ੍ਹਾਈ ਜਾਂਦਾ, ਕੁਛ ਕਾਲਾ ਚੜ੍ਹਾ ਦਿਓ ਜੀ, ਅਖੇ ਉਸ ਦਿਨ ਭੈਰੋ ਦਾ ਦਿਨ ਹੈ, ਕੋਈ ਕਹਿੰਦਾ ਸ਼ਨੀ ਦਾ ਦਿਨ ਹੈ, ਸਰ੍ਹੋਂ ਦਾ ਤੇਲ ਚੜ੍ਹਾਈ ਜਾਂਦਾ ਹੈ। ਜਿਹਨੇ ਤੁਹਾਡੀ ਬਾਂਹ ਫੜਨੀ ਹੈ, ਤੁਹਾਨੂੰ ਪਾਰ ਲਾਉਣਾ ਹੈ, ਉਹ ਤਾਂ ਇੱਕ ਹੈ। ਤੇ ਉਹ ਹੈ ਕਲਯੁਗ ਦੇ ਵਿੱਚ ਮੇਰਾ ਗੁਰੂ ਨਾਨਕ। ਵਾਹਿਗੁਰੂ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ। ਔਰ ਜਦੋਂ ਫਿਰ ਆਪਾਂ ਗੁਰੂ ਦੀ ਸ਼ਰਨ ਦੇ ਵਿੱਚ ਆਏ, ਕਿਉਂ ਆਏ? ਆਪਾਂ ਡਾਕਟਰ ਦੇ ਜਾਂਦੇ ਹਾਂ ਕੋਈ ਰੋਗ ਲੈ ਕੇ। ਦੋ ਤਰ੍ਹਾਂ ਦੇ ਰੋਗ ਨੇ ਨਾ, ਮਨ ਦਾ ਰੋਗ ਤੇ ਤਨ ਦਾ ਰੋਗ। ਹੁਣ ਪਹਿਲਾਂ ਤਾਂ ਤੁਸੀਂ ਮੰਨੋ ਵੀ ਸਾਡਾ ਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੈ, ਮੰਨੋ। ਜੇ ਤੁਸੀਂ ਮੰਨਦੇ ਹੋ, ਫੇਰ ਜਿਹੜਾ ਗੁਰੂ ਨੇ ਬਚਨ ਕੀਤਾ ਫੇਰ ਉਹ ਮੰਨਿਆ ਜਾਣਾ। ਜਿੰਨਾ ਚਿਰ ਤੁਸੀਂ ਮੰਨਿਆ ਨਾ, ਦੇਖੋ ਪੁੱਤ ਪਿਓ ਦੀ ਗੱਲ ਤਾਂ ਹੀ ਮੰਨਦਾ ਹੈ, ਇਸਤਰੀ ਪਤੀ ਦੀ ਗੱਲ ਤਾਂ ਹੀ ਮੰਨਦੀ ਹੈ ਜੇ ਉਹਨੂੰ ਪਤੀ ਮੰਨਦੀ ਹੈ। ਜੇ ਪੁੱਤਰ ਆਪਦੇ ਪਿਓ ਨੂੰ ਪਿਓ ਮੰਨਦਾ ਹੈ ਤਾਂ ਗੱਲ ਮੰਨਦਾ ਹੈ, ਤੇ ਜੇ ਪੁੱਤ ਕਹਿਣੇ ਤੋਂ ਬਾਹਰ ਹੋਵੇ, ਜਿੰਨਾ ਮਰਜ਼ੀ ਪਿਓ ਮਗਜ ਮਾਰੀ ਜਾਵੇ, ਕੋਈ ਫਾਇਦਾ ਨਹੀਂ। ਹੁਣ ਪਾਤਸ਼ਾਹ ਕਹਿੰਦੇ ਵੀ ਤੂੰ ਆ, ਸ਼ਰਨ ਦੇ ਵਿੱਚ ਆ ਜਾ ਤੇ ਤੂੰ ਨਾਮ ਜਪ। ਫਿਰ ਨਾਮ ਜਪਣ ਨਾਲ ਕੀ ਹੋਊਗਾ? ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਜਦੋਂ ਫਿਰ ਤੂੰ ਸਿਮਰਨ ਕਰੇਗਾ, ਫਿਰ ਜਿਹੜੇ ਤੇਰੇ ਤਨ ਦੇ ਰੋਗ ਨੇ, ਤਨ ਮਾਹੇ, ਤਨ ਤੇ ਮਨ ਦੇ ਰੋਗ ਨੇ, ਉਹ ਮਿਟ ਜਾਣਗੇ। ਅਨੇਕ ਉਪਾਵੀ ਰੋਗ ਨਾ ਜਾਏ। ਕਈ ਤਰ੍ਹਾਂ ਕਈ ਇਹੋ ਜਿਹੇ ਰੋਗ ਨੇ, ਬੰਦਾ ਜਿੰਨੇ ਮਰਜ਼ੀ ਯਤਨ ਕਰੀ ਜਾਵੇ ਜਾਂਦੇ ਨਹੀਂ। ਹਉਮੈ ਦਾ ਰੋਗ, ਕ੍ਰੋਧ ਦਾ ਰੋਗ, ਲਾਲਚ ਦਾ ਰੋਗ, ਮੋਹ ਦਾ ਰੋਗ, ਕਾਮ ਦਾ ਰੋਗ, ਕਾਮਨਾਵਾਂ ਇੱਛਾਵਾਂ ਨਹੀਂ ਜਾਂਦੇ। ਗੁਰਬਾਣੀ ਕਹਿੰਦੀ ਅਨਕ ਉਪਾਵੀ ਰੋਗ ਨਾ ਜਾਏ, ਬੜੇ ਤੂੰ ਉਪਾਅ ਕੀਤੇ ਤੇਰਾ ਰੋਗ ਨਹੀਂ ਗਿਆ, ਫਿਰ ਕਿਵੇਂ ਜਾਊਗਾ? ਰੋਗ ਮਿਟੈ ਹਰ ਅਵਖਦ ਲਾਏ। ਹਰੀ ਦੇ ਨਾਮ ਦੀ ਦਵਾਈ ਲੈ, ਤੇਰਾ ਨਾਮ ਮੁਰਾਦ ਰੋਗ ਵੀ ਚਲਾ ਜਾਵੇਗਾ। ਸਰਬ ਰੋਗ ਕਾ ਔਖਦ ਨਾਮ। ਜਿਹੜੇ ਤੇਰੇ ਰੋਗ ਨੇ, ਮਨ ਦੇ ਤਨ ਦੇ ਜਿੰਨੇ ਰੋਗ ਨੇ, ਇਹਨਾਂ ਦਾ ਇੱਕੋ ਹੀ ਇੱਕ ਇਲਾਜ ਹੈ, ਹਰੀ ਦਾ ਨਾਮ।
ਹੁਣ ਗੁਰੂ ਨਾਨਕ ਪਾਤਸ਼ਾਹ ਆਪਾਂ ਨੂੰ ਉਪਦੇਸ਼ ਦਿੰਦੇ ਨੇ। ਹੁਣ ਆਪਾਂ ਆਏ ਆ, ਸੰਗਤ ਦੇ ਵਿੱਚ ਆਏ ਆ, ਇੱਕ ਲੈਸਨ ਲੈਣ ਦੇ ਲਈ ਆਏ ਆ। ਉਹ ਅਮਲ ਤਾਂ ਹੋਊਗਾ ਜੇ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ, ਗੁਰੂ ਨਾਨਕ ਨੂੰ ਆਪਣਾ ਗੁਰੂ ਮੰਨਾਂਗੇ। ਹੁਣ ਗੁਰੂ ਜੇ ਮੰਨ ਵੀ ਲਿਆ, ਫਿਰ ਪਾਤਸ਼ਾਹ ਕਹਿੰਦੇ ਨੇ ਇਹ ਜਿਹੜਾ ਸੰਸਾਰ ਹੈ ਨਾ, ਇਹ ਹਰਖ ਤੇ ਸੋਗ, ਦੁੱਖ ਤੇ ਸੁੱਖ, ਉਸਤਤ ਤੇ ਨਿੰਦਿਆ, ਮਾਨ ਤੇ ਅਪਮਾਨ, ਗੁਣ ਤੇ ਅਵਗੁਣ, ਇਹ ਦੋ ਚੀਜ਼ਾਂ ਦੇ ਨਾਲ ਚੱਲਦਾ ਹੈ। ਹਰਖ ਵੀ ਹੈ, ਸੋਗ ਵੀ ਹੈ, ਕਿਸੇ 'ਚ ਗੁਣ ਵੀ ਨੇ ਤੇ ਔਗਣ ਵੀ ਨੇ, ਕਿਤੇ ਉਸਤਤ ਵੀ ਹੈ, ਕਿਤੇ ਨਿੰਦਿਆ ਵੀ ਹੈ, ਕਿਤੇ ਮਾਨ ਵੀ ਹੈ ਤੇ ਕਿਸੇ ਦਾ ਅਪਮਾਨ ਵੀ ਹੈ, ਜਿਵੇਂ ਦਿਨ ਹੈ ਤੇ ਰਾਤ ਹੈ। ਇਹ ਦੋ ਪਹਿਲੂਆਂ ਦੇ ਨਾਲ ਇਹ ਚੱਲਦਾ ਹੈ। ਪਰ ਪਾਤਸ਼ਾਹ ਕਹਿੰਦੇ ਗੁਰੂ ਨਾਨਕ ਦੀ ਜਮਾਤ ਦਾ ਤੂੰ ਹੈ ਨਾ, ਜੇ ਹੁਣ ਗੁਰੂ ਨਾਨਕ ਦੀ ਜਮਾਤ 'ਚ ਬੈਠੇ ਹਾਂ ਆਪਾਂ, ਜਮਾਤ ਕਰਾਮਾਤ। ਔਰ ਜੇ ਗੁਰੂ ਦੀ ਖੁਸ਼ੀ ਪ੍ਰਾਪਤ ਕਰਨੀ ਹੈ ਤਾਂ ਪਾਤਸ਼ਾਹ ਕਹਿੰਦੇ ਆਪਣਾ ਸੁਭਾਅ ਬਦਲ ਲੈ। ਸੁਭਾਅ ਕਿਉਂ? ਕਬੀਰ ਜੀ ਕਹਿੰਦੇ ਨੇ ਰੱਬ ਨੂੰ ਕੌਣ ਚੰਗੇ ਲੱਗਦੇ ਨੇ? ਜਿਹੜੇ ਰੱਬ ਵਰਗੇ ਹੁੰਦੇ ਨੇ। ਹਰ ਜਨ ਐਸਾ ਚਾਹੀਏ ਜੈਸਾ ਹਰ ਹੀ ਹੋਏ, ਉਹਨੂੰ ਹੀ ਚੰਗੇ ਲੱਗਦੇ ਨੇ। ਤੇ ਰੱਬ ਦਾ ਸੁਭਾਅ ਕੀ ਹੈ? ਰੱਬ ਕਿਸੇ ਦੇ ਔਗਣ ਨਹੀਂ ਤੱਕਦਾ, ਰੱਬ ਇਕੱਲੇ ਗੁਣ ਦੇਖਦਾ ਹੈ, ਇਕੱਲੇ ਕੇਵਲ ਗੁਣ। ਜੇ ਉਹ ਔਗਣ ਤੱਕਣ ਲੱਗ ਜੇ ਤਾਂ ਉਹ ਕੌਡੇ ਰਾਖਸ਼ ਕੋਲ ਨਾ ਜਾਂਦਾ। ਜੇ ਉਹ ਔਗਣ ਤੱਕਦਾ ਹੁੰਦਾ ਉਹ ਭੂਮੀਏ ਚੋਰ ਕੋਲ ਨਾ ਜਾਂਦਾ, ਸੱਜਣ ਠੱਗ ਕੋਲ ਨਾ ਜਾਂਦਾ, ਗਣਕਾ ਪਾਪਣ ਨਾ ਤਰਦੀ, ਅਜਾਮਲ ਪਾਪੀ ਨਾ ਤਰਦਾ। ਜੇ ਉਹ ਔਗਣ ਤੱਕਦਾ ਹੁੰਦਾ ਉਹ ਪ੍ਰੇਮੇ ਕੋਹੜੀ ਕੋਲ ਨਾ ਜਾਂਦਾ, ਉਹ ਔਗਣ ਨਹੀਂ ਤੱਕਦਾ। ਤੇ ਅੱਜ ਦਾ ਜੋ ਲੈਸਨ ਮੇਰੇ ਪਾਤਸ਼ਾਹ ਤੁਹਾਨੂੰ ਸਮਝਾਉਣਾ ਚਾਹੁੰਦੇ ਨੇ, ਪਾਤਸ਼ਾਹ ਕਹਿੰਦੇ ਨੇ, ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਦਾ ਫਰਮਾਨ ਹੈ, ਗੁਣਾ ਕਾ ਹੋਵੈ ਵਾਸਲਾ ਕਢ ਬਾਸ ਲਈਜੈ। ਕਹਿੰਦੇ ਪੁਰਖਾ ਗੁਣਾਂ ਨੂੰ ਗ੍ਰਹਿਣ ਕਰ, ਜੇ ਗੁਣ ਹੋਵਨ ਸਾਜਨਾ ਮਿਲ ਸਾਂਝ ਕਰੀਜੈ। ਸਾਂਝ ਕਰੀਜੈ ਗੁਣਹਿ ਕੇਰੀ ਛੋੜ ਅਵਗੁਣ ਚੱਲੀਐ। ਹੁਣ ਕੋਈ ਬੰਦਾ ਹੈ, ਉਹਦੇ ਵਿੱਚ ਗੁਣ ਵੀ ਨੇ ਤੇ ਔਗਣ ਵੀ ਨੇ, ਤੇ ਤੂੰ ਉਹਦੇ ਔਗਣਾਂ ਵੱਲ ਕਿਉਂ ਤੱਕਦਾ? ਤੂੰ ਉਹਦੇ ਗੁਣ ਦੇਖ, ਉਹਦੇ ਗੁਣ ਦੇਖ ਕੇ ਉਹਦੇ ਗੁਣਾਂ ਦੇ ਨਾਲ ਸਾਂਝ ਪਾ।
ਕਹਿੰਦੇ ਪਹਿਰੇ ਪਟੰਬਰ ਕਰ ਅਡੰਬਰ ਆਪਣਾ ਪਿੜ ਮੱਲੀਏ, ਜਿੱਥੈ ਜਾਏ ਬਹੀਐ ਭਲਾ। ਅੱਛਾ, ਚਾਰ ਬੰਦੇ ਇਕੱਠੇ ਬੈਠੇ ਹੋਣਗੇ ਨਾ, ਉੱਥੇ ਔਗਣਾਂ ਦੀਆਂ ਗੱਲਾਂ ਹੀ ਚੱਲਦੀਆਂ ਹੁੰਦੀਆਂ ਨੇ ਵੀ ਉਹ ਜਿਹੜਾ ਫਲਾਨਾ ਆਪਣੇ ਪਿੰਡ ਦਾ ਵੀ ਉਹ 'ਚ ਬਾਹਲੀ ਭੈੜ ਆ, ਉਹ ਜਿਹੜਾ ਫਲਾਨਾ ਉਹ 'ਚ ਬਾਹਲੀ ਭੈੜ, ਉਹ ਇੱਕ ਹੋਰ ਆ ਉਹਦੇ ਵਿੱਚ ਵੀ ਭੈੜ। ਕਿਸੇ ਨੇ ਨਹੀਂ ਕਿਹਾ ਵੀ ਭਾਈ ਉਹਦੇ ਵਿੱਚ ਗੁਣ ਵੀ ਹੈ। ਪਾਤਸ਼ਾਹ ਕਹਿੰਦੇ ਨੇ ਜਿੱਥੈ ਜਾਏ ਬਹੀਐ ਭਲਾ ਕਹੀਐ। ਕਹਿੰਦੇ ਪੁਰਖਾ ਜੇ ਤੂੰ ਜਾ ਕੇ ਕਿਤੇ ਬਹਿਣਾ ਹੈ ਨਾ ਚਾਰ ਬੰਦਿਆਂ ਦੇ ਵਿੱਚ, ਭਲਾ ਕਹੀਐ ਝੋਲ ਅੰਮ੍ਰਿਤ ਪੀਜੈ। ਠੀਕ ਹੈ, ਕਿਸੇ ਬੰਦੇ ਦੇ ਵਿੱਚ ਔਗਣ ਹੁੰਦੇ ਨੇ। ਪਾਤਸ਼ਾਹ ਕਹਿੰਦੇ ਪਾਣੀ ਹੋਵੇ, ਆ ਖੇਲਾਂ ਦੇ ਵਿੱਚ ਪਾਣੀ ਖੜਾ ਹੁੰਦਾ ਹੈ, ਤੇ ਜਦੋਂ ਜੱਟ ਜ਼ਿਮੀਂਦਾਰ ਖੇਤ ਕੋ ਕੰਮ ਕਰਦਾ ਹੈ, ਉਹ ਕੀ ਦੇਖਦਾ, ਜਦੋਂ ਖੇਲ ਵਿੱਚ ਦੇਖਦਾ ਤੇ ਖੇਲ ਦੇ ਪਾਣੀ ਦੇ ਉੱਤੇ ਨਾ ਹਰੀ ਹਰੀ ਜਿਲਬ ਆਈ ਹੁੰਦੀ ਹੈ, ਤੇ ਉਹ ਲੀਟਰ ਦੇ ਨਾਲ ਜਿਲਬ ਨੂੰ ਪਾਸੇ ਕਰਕੇ ਥੱਲੋਂ ਪਾਣੀ ਭਰ ਕੇ ਪੀ ਲੈਂਦਾ ਹੈ। ਤੇ ਉਵੇਂ ਹੀ ਗੁਰਬਾਣੀ ਮੋਹਰ ਲਾਉਂਦੀ ਹੈ, ਕਹਿੰਦੇ ਜਿੱਥੇ ਜਾਏ ਬਹੀਐ ਭਲਾ ਕਹੀਐ ਝੋਲ, ਝੋਲ ਕਿਹਾ ਗਿਆ ਜਿਲੀ ਨੂੰ, ਕਹਿੰਦੇ ਝੋਲ ਅੰਮ੍ਰਿਤ ਪੀਜੈ। ਕਹਿੰਦੇ ਭਾਈ ਉਸ ਜਿਲੀ ਨੂੰ ਪਾਸੇ ਕਰਕੇ, ਬੰਦੇ ਦੇ ਔਗਣਾਂ ਨੂੰ ਪਾਸੇ ਕਰਕੇ ਉਹਦੇ ਗੁਣਾਂ ਨੂੰ ਗ੍ਰਹਿਣ ਕਰ। ਔਗਣ ਹੀ ਨਾ ਤੱਕੀ ਚੱਲ, ਆ ਵੀ ਮਾੜਾ, ਆ ਵੀ ਮਾੜਾ, ਆ ਵੀ ਮਾੜਾ। ਉਹ ਜਿਵੇਂ ਕ੍ਰਿਸ਼ਨ ਜੀ ਨੇ ਕਿਹਾ ਨਾ ਦੁਰਯੋਧਨ ਨੂੰ, ਕਹਿੰਦੇ ਦੁਰਯੋਧਨ ਜਾ ਕੋਈ ਚੰਗਾ ਪੁਰਸ਼ ਲੱਭ ਕੇ ਲੈ ਕੇ ਆ ਜਿਹਦੇ ਵਿੱਚ ਕੋਈ ਔਗਣ ਨਾ ਹੋਵੇ, ਗੁਣਵਾਨ ਪੁਰਸ਼, ਅੱਜ ਉਹਦੀ ਦੋ ਘੜੀ ਸੰਗਤ ਕਰੀਏ। ਦੁਰਯੋਧਨ ਗਿਆ, ਗੇੜਾ ਜਿਹਾ ਦੇ ਕੇ ਮੁੜਿਆ ਆ। ਕਹਿੰਦਾ ਮਹਾਰਾਜ ਮੈਂ ਤਾਂ ਧਿਆਨ ਦੇ ਲਿਆ ਸਾਰੇ ਪਾਸੇ, ਸਾਰੇ ਔਗਣਾਂ ਨਾਲ ਭਰੇ ਪਏ ਆ, ਮੈਂ ਹੀ ਆ ਕਹਿੰਦਾ ਇੱਕ, ਮੇਰੇ 'ਚ ਕੋਈ ਔਗਣ ਨਹੀਂ, ਮੇਰੀ ਕਰ ਲਓ ਸੰਗਤ ਜਿਹੜੀ ਕਰਨੀ ਹੈ, ਮੈਂ ਬਹਿ ਜਾਣਾ ਤੁਹਾਡੇ ਕੋਲ। ਕਹਿੰਦੇ ਅਰਜਨ ਜਾ ਕੋਈ ਪਾਪੀ ਔਗਣਾਂ ਦਾ ਭਰਿਆ ਪੁਰਖ ਲੈ ਕੇ ਆ, ਅੱਜ ਉਹਦਾ ਉਧਾਰ ਕਰੀਏ। ਤੇ ਅਰਜਨ ਚਰਨਾਂ ਤੇ ਢਹਿ ਪਿਆ। ਕਹਿੰਦਾ ਮਹਾਰਾਜ ਮੇਥੋਂ ਬੜਾ ਕੋਈ ਔਗਣਵਾਨ ਹੈ ਨਹੀਂ, ਕਿਰਪਾ ਕਰੋ ਮੇਰੇ ਤੇ ਕਿਰਪਾ ਕਰੋ, ਮੇਰਾ ਉਧਾਰ ਕਰੋ।
ਤੇ ਆਪਾਂ ਆਪਾਂ ਦੂਜੇ ਦੇ ਔਗਣ ਤੱਕਦੇ ਆਂ, ਤੇ ਗੁਰਬਾਣੀ ਕਹਿੰਦੀ ਹੈ ਗੁਣਾ ਕਾ ਹੋਵੇ ਵਾਸਲਾ ਕਢ ਵਾਸ ਲੀਜੈ। ਕਹਿੰਦੇ ਤੂੰ ਗੁਣਾਂ ਨਾਲ ਸਾਂਝ ਪਾ। ਗੁਣਾ ਕਾ ਹੋਵੇ ਵਾਸਲਾ ਕਢ ਵਾਸ ਲੀਜੈ, ਜਿੱਥੇ ਜਾਏ ਬਹੀਐ ਭਲਾ ਕਹੀਐ ਝੋਲ ਅੰਮ੍ਰਿਤ ਪੀਜੈ। ਕਹਿੰਦੇ ਜਿੱਥੇ ਵੀ ਜਾ ਕੇ ਬੈਠੇ ਉਸ ਬੰਦੇ ਦੇ ਔਗਣਾਂ ਨੂੰ ਨਾ ਚਿਤਾਰਦੇ ਹੋਏ, ਜਿਵੇਂ ਪਾਣੀ ਪੀਤਾ ਜਾਂਦਾ ਹੈ, ਜਿਲੀ ਨੂੰ ਪਾਸੇ ਕਰਕੇ ਥੱਲੋਂ ਅੰਮ੍ਰਿਤ ਪੀਤਾ ਜਾਂਦਾ ਹੈ, ਕਹਿੰਦੇ ਉਵੇਂ ਉਹਦੇ ਔਗਣਾਂ ਨੂੰ ਪਾਸੇ ਕਰਕੇ ਉਹਦੇ ਗੁਣਾਂ ਨੂੰ ਗ੍ਰਹਿਣ ਕਰ। ਭਾਈ ਗੁਰਦਾਸ ਜੀ ਵੀ ਵਾਰਾਂ ਦੇ ਵਿੱਚ ਮੋਹਰ ਲਾਉਂਦੇ ਨੇ, ਜੈਸੇ ਨੈਣ ਬੈਨ ਪੰਖ ਸੁੰਦਰ ਸਰਵੰਗ ਮੋਰ, ਤਾਂ ਕੇ ਪੱਗ ਔਰ ਦੇਖ ਦੋਖ ਨਾ ਵਿਚਾਰੀਏ। ਕਹਿੰਦੇ ਮੋਰ ਬੜਾ ਸੋਹਣਾ ਹੈ, ਬੜਾ ਸੋਹਣਾ ਹੈ ਮੋਰ। ਕਹਿੰਦੇ ਉਹਦੇ ਪੰਖ ਬੜੇ ਸੋਹਣੇ ਨੇ, ਜਦੋਂ ਮੀਂਹ ਪੈਂਦਾ ਹੈ ਉਹ ਬੜਾ ਸੋਹਣਾ ਬੋਲਦਾ ਹੈ, ਉਹਦੀਆਂ ਅੱਖਾਂ ਬੜੀਆਂ ਸੋਹਣੀਆਂ ਨੇ, ਉਹਦੀ ਧੌਣ ਦਾ ਰੰਗ ਬੜਾ ਸੋਹਣਾ ਹੈ। ਜੈਸੇ ਨੈਣ ਬੈਨ ਪੰਖ ਸੁੰਦਰ, ਅੱਖਾਂ ਵੀ ਸੋਹਣੀਆਂ, ਉਹਦੇ ਖੰਭ ਵੀ ਸੋਹਣੇ, ਉਹਦਾ ਮੁਖ ਵੀ ਸੋਹਣਾ, ਬੜੇ ਰੰਗ ਬਰੰਗੇ ਨੇ। ਪਰ ਕਹਿੰਦੇ ਉਹਦੇ ਪੈਰ ਸਾਰੇ ਜਾਨਵਰਾਂ ਦੇ ਪੈਰਾਂ ਤੋਂ ਪੈਰ ਗੰਦੇ ਨੇ, ਮੋਰ ਦੇ ਪੈਰ। ਕਹਿੰਦੇ ਤੂੰ ਉਹਦੀਆਂ ਅੱਖਾਂ ਨੂੰ ਛੱਡ ਕੇ, ਉਹਦੇ ਪੰਖਾਂ ਨੂੰ ਛੱਡ ਕੇ, ਖੰਭਾਂ ਨੂੰ ਛੱਡ ਕੇ ਤੂੰ ਪੈਰਾਂ ਵੱਲ ਧਿਆਨ ਹੀ ਨਾ ਦੇ। ਅੱਗੇ ਮੋਹਰ ਲਾਉਂਦੇ ਨੇ, ਕਹਿੰਦੇ ਸੰਦਲ ਸੁਗੰਧ ਅਤ ਕੋਮਲ ਕਮਲ ਜੈਸੇ। ਕਹਿੰਦੇ ਕਮਲ ਦਾ ਫੁੱਲ ਹੈ, ਬੜੀ ਸੁੰਦਰ ਸੁਗੰਧ ਹੈ ਉਹਦੀ। ਸੰਦਲ ਬਾਸ਼ਨਾ ਵਾਲਾ, ਸੁਗੰਧ ਅਤ ਕੋਮਲ ਕਮਲ ਜੈਸੇ, ਕੰਟਕ ਬਿਲੋਕ ਨਾ ਔਗਣ ਉਧਾਰੀਐ। ਗੁਲਾਬ ਸੋਹਣਾ ਬੜਾ ਹੈ, ਸੁਗੰਧ ਬੜੀ ਸੋਹਣੀ ਹੈ, ਗੁਣਵਾਨ ਹੈ, ਗੁਲਕੰਦ ਵੀ ਬਣ ਜਾਂਦੀ ਹੈ, ਰੋਗ ਵੀ ਮਿਟਦੇ ਨੇ, ਪਰ ਕਹਿੰਦੇ ਜੇ ਉਹਦੇ ਨਾਲ ਦੋ ਚਾਰ ਕੰਡੇ ਨੇ ਤੇ ਤੂੰ ਕੰਡਿਆਂ ਨੂੰ ਕਿਉਂ ਚਿਤਾਰਦਾ ਹੈ? ਅੱਗੇ ਮੋਹਰ ਲਾਉਂਦੇ ਨੇ, ਕਹਿੰਦੇ ਜੈਸੇ ਅੰਮ੍ਰਿਤ ਫਲ ਮਿਸ਼ਟ ਗੁਨਾਦ ਸਵਾਦ। ਕੋਈ ਫਲ ਹੈ, ਬੜਾ ਸਵਾਦ ਹੈ ਉਹ, ਬੜਾ ਆਨੰਦ ਆਇਆ ਖਾਣ ਦੇ ਵਿੱਚ, ਪਰ ਕਹਿੰਦੇ ਬੀਜ ਕਰਵਾਈ ਕੈ ਬੁਰਾਈ ਨਾ ਸਮਾਰੀਐ। ਤੇ ਜੇ ਉਹਦਾ ਬੀਜ ਕੁੜੱਤਣ ਵਾਲਾ ਹੈ, ਤੂੰ ਕਿਉਂ ਨਿੰਦਿਆ ਕਰਦਾ ਬੀਜ ਦੀ, ਫਲ ਤਾਂ ਸਵਾਦ ਹੈ।
ਉਵੇਂ ਕਹਿੰਦੇ ਨੇ, ਤੈਸੇ ਗੁਰ ਗਿਆਨ ਦਾਨ ਸਭਹੂ ਸੈ ਮੰਗ ਲੀਜੈ, ਬੰਦਨਾ ਸਕਲ ਭੂਤ ਨਿੰਦਾ ਨਾ ਤਕਾਰੀਐ। ਕਹਿੰਦੇ ਗੁਰੂ ਦੇ ਘਰੇ ਆ ਕੇ, ਗੁਰੂ ਦੀ ਸ਼ਰਨ ਦੇ ਵਿੱਚ ਆ ਕੇ, ਗੁਰੂ ਦੀ ਗੋਦ ਦੇ ਵਿੱਚ ਆ ਕੇ ਪੁਰਖਾ ਤੂੰ ਗਿਆਨ ਪ੍ਰਾਪਤ ਕਰ, ਉਹਦੇ ਦਰਬਾਰ ਦੇ ਵਿੱਚ ਆ ਕੇ ਕਿਸੇ ਦੀ ਨਿੰਦਿਆ ਨਾ ਕਰ। ਹੁੰਦਾ ਹੈ ਨਾ ਵੀ ਉੱਥੇ ਗਏ ਸੀ, ਉੱਥੇ ਤਾਂ ਖਾਣ ਨੂੰ ਹੈ ਹੀ ਨਹੀਂ ਸੀ ਕੁਛ, ਉੱਥੇ ਤਾਂ ਦਾਲ 'ਚ ਨੂਣ ਹੀ ਬੜਾ ਤੇਜ਼ ਸੀ, ਉਹ ਤਾਂ ਕੀਰਤਨ ਵਾਲੇ ਐਂ ਕਰੀ ਜਾਂਦੇ ਸੀ। ਉਹ ਨਹੀਂ, ਕਹਿੰਦੇ ਜੈਸੇ ਗੁਰ ਗਿਆਨ ਦਾਨ, ਤੈਨੂੰ ਗਿਆਨ ਦਾ ਤੂੰ ਦਾਨ ਲੈਣ ਆਇਆ ਇੱਥੇ। ਜੈਸੇ ਗੁਰ ਗਿਆਨ ਦਾਨ ਸਭਹੂ ਸੈ ਮੰਗ ਲੀਜੈ, ਬੰਦਨਾ ਹੱਥ ਜੋੜ ਸਕਲ ਭੂਤ ਨਿੰਦਾ ਨਾ ਤਕਾਰੀਏ। ਕਿਤੇ ਗੁਰੂ ਨਾਨਕ ਦੇ ਘਰ ਦੇ ਵਿੱਚ ਆ ਕੇ ਇੱਥੇ ਔਗਣ ਨਾ ਲੱਭਣ ਲੱਗ ਜਾਵੇਂ ਵੀ ਤੂੰ ਆਹ ਨਹੀਂ ਕੀਤਾ, ਉਹ ਨਹੀਂ ਕੀਤਾ। ਇਹ ਗੁਰੂ ਨਾਨਕ ਪਾਤਸ਼ਾਹ ਉਪਦੇਸ਼ ਦਿੰਦੇ ਨੇ ਆਪਾਂ ਨੂੰ ਕਿ ਜੇ ਸਾਂਝ ਪਾਉਣੀ ਹੈ ਤਾਂ ਗੁਣਾਂ ਦੇ ਨਾਲ ਸਾਂਝ ਪਾ, ਔਗਣਾਂ ਨਾਲ ਨਾ, ਫਿਰ ਫਾਇਦਾ। ਇੱਕ ਰਾਜਾ ਸੀ, ਉਹਦੇ ਮਨ ਦੇ ਵਿੱਚ ਫੁਰਨਾ ਬਣਿਆ ਵੀ ਰਾਜ ਭਾਗ ਬਹੁਤ ਭੋਗ ਲਿਆ, ਕੋਈ ਆਨੰਦ ਨਹੀਂ ਆਇਆ, ਕਿਉਂ ਨਾ ਜੋਗ ਭੋਗਿਆ ਜਾਵੇ, ਭਾਵ ਕਿ ਤਿਆਗ ਦਈਏ ਸਾਰਾ ਕੁਝ। ਤੇ ਉਹ ਕਿਸੇ ਸਾਧੂ ਕੋਲ ਗਿਆ, ਕਹਿੰਦਾ ਮਹਾਰਾਜ ਵੀ ਮੈਂ ਨਾ ਰਾਜ ਭਾਗ ਬਹੁਤ ਭੋਗ ਲਿਆ ਤੇ ਕਿਰਪਾ ਕਰੋ ਵੀ ਮੈਂ ਹੁਣ ਬਸ ਹੋਰ ਰਾਜ ਨਹੀਂ ਕਰਨਾ ਚਾਹੁੰਦਾ ਤੇ ਮੈਂ ਤੁਹਾਡੇ ਨਾਲ ਸਾਧੂਆਂ ਦੀ ਮੰਡਲੀ ਦੇ ਵਿੱਚ ਸ਼ਾਮਲ ਹੋਣਾ ਚਾਹੁੰਦਾ। ਸਾਧੂ ਕਹਿੰਦੇ ਆ ਜਾ ਬਈ। ਰਾਜਿਆਂ ਵਾਲੇ ਬਸਤਰ ਉਤਾਰ ਦਿੱਤੇ, ਸਾਧੂਆਂ ਵਾਲੇ ਪਾ ਲਏ। ਮੰਡਲੀ 'ਚ ਜਾਂਦਾ ਹੈ, ਨਗਰ ਨਗਰ ਜਾ ਕੇ ਭਿੱਖਿਆ ਮੰਗਦੇ ਨੇ। ਦਸ ਕੁ ਸਾਲ ਜਦੋਂ ਹੋ ਗਏ ਨਾ ਸਾਧੂ ਬਣੇ ਨੂੰ, ਅੱਛਾ ਚਾਰ ਤਰ੍ਹਾਂ ਦੇ ਸਾਧੂ ਹੁੰਦੇ ਨੇ, ਲੇਖ ਦੇ, ਭੇਖ ਦੇ, ਰੇਖ ਦੇ ਤੇ ਪਿੱਛਾ ਮੁੜ ਮੁੜ ਵੇਖਦੇ। ਇੱਕ ਤਾਂ ਲੇਖ ਦੇ ਸਾਧੂ ਹੁੰਦੇ ਨੇ ਜਿਹੜੇ ਧੁਰ ਦਰਗਾਹ ਤੋਂ ਮੋਹਰ ਲੱਗੀ ਹੁੰਦੀ ਹੈ। ਇੱਕ ਭੇਖ ਦੇ ਸਾਧੂ ਹੁੰਦੇ ਨੇ ਇਕੱਲੇ ਕੱਪੜਿਆਂ ਵਾਲੇ, ਵੀ ਭਗਵੇਂ ਪਾ ਲਓ, ਚਿੱਟੇ ਪਾ ਲਓ, ਬਸ ਵੀ ਇਹ ਸਾਧੂ ਹੀ ਹੈ, ਕਰਮ ਕੋਈ ਸਾਧੂ ਵਾਲਾ ਹੈ ਨਹੀਂ। ਇੱਕ ਰੇਖ ਦੇ ਹੁੰਦੇ ਨੇ ਵੀ ਜਿੱਥੇ ਮੁਰਸ਼ਿਦ ਨੇ ਲੀਹ ਖਿੱਚਤੀ ਬਸ ਉੱਥੇ ਸੱਤ ਵਚਨ ਕਹਿ ਕੇ ਉਸ ਬਚਨ ਨੂੰ ਕਮਾਈ ਕਰਨੀ। ਇੱਕ ਪਿੱਛਾ ਮੁੜ ਮੁੜ ਵੇਖਦੇ, ਭਾਵ ਕਿ ਆਪਣਾ ਘਰ ਭਰਨ ਵਾਲੇ ਹੁੰਦੇ ਨੇ ਵੀ ਸੰਗਤ ਦਾ ਪੈਸਾ ਕਰੋ ਇਕੱਠਾ ਤੇ ਘਰੇ ਲਾ ਦਿਓ, ਛੱਤ ਲਓ ਚਾਰ ਮੰਜ਼ਲੀ। ਤੇ ਉਹ ਰਾਜਾ ਸੀ, ਦਸ ਸਾਲ ਹੋ ਗਏ ਸੀ ਸਾਧੂਆਂ ਦੇ ਨਾਲ ਰਹਿੰਦੇ ਨੂੰ, ਸਾਧੂਆਂ ਦੀ ਮੰਡਲੀ 'ਚ ਰਹਿੰਦੇ ਨੂੰ।
ਅੱਛਾ, ਘੁਮਿਆਰੀ ਵੀ ਘੜਾ ਪਰਖਦੀ ਹੈ। ਜਦੋਂ ਘੜਾ ਬਣਦਾ ਹੈ ਨਾ, ਘੁਮਿਆਰ ਬਣਾਉਂਦੇ ਨੇ, ਤੇ ਉਹ ਪੁੱਠਾ ਕਰਕੇ ਨਾ ਥੱਲੇ ਹੱਥ ਰੱਖ ਕੇ ਤੇ ਉੱਤੋਂ ਟਣਕਾ ਕੇ ਦੇਖਦੀ ਹੈ ਵੀ ਕਿਤੋਂ ਕੱਚਾ ਤਾਂ ਨਹੀਂ ਰਹਿ ਗਿਆ, ਪੱਕ ਗਿਆ, ਇਹਦਾ ਮੁੱਲ ਪੈ ਜੂ ਬਾਜ਼ਾਰ 'ਚ। ਤੇ ਘੜੇ ਨੇ ਪੁੱਛਿਆ ਵੀ ਕੀ ਟਣਕਾਉਣੀ ਹੈ? ਉਹ ਕਹਿੰਦੀ ਮੈਂ ਟਣਕਾ ਕੇ ਦੇਖਦੀ ਆ ਵੀ ਕਿਤੋਂ ਕੱਚਾ ਤਾਂ ਨਹੀਂ, ਤੂੰ ਪੱਕ ਗਿਆ। ਤੇ ਉਹ ਕਹਿੰਦਾ ਥੱਲੇ ਹੱਥ ਕਿਉਂ ਰੱਖਦੀ ਹੈ? ਉਹ ਕਹਿੰਦੀ ਹੱਥ ਮੈਂ ਤਾਂ ਰੱਖਦੀ ਆਂ, ਮੈਨੂੰ ਡਰ ਹੈ ਕਿ ਤੂੰ ਟੁੱਟ ਵੀ ਨਾ ਜਾਵੇਂ। ਪਰ ਧੰਨ ਪਿਆਰੇ ਬਾਬਾ ਨੰਦ ਸਿੰਘ ਮਹਾਰਾਜ, ਬਾਬਾ ਜੀ ਨੇ ਕਹਿਣਾ ਗੁਰੂ ਨਾਨਕ ਦੇ ਦਰਬਾਰ ਦੇ ਵਿੱਚ ਤਾਂ ਘੜਾ ਚਲਾ ਕੇ ਕੰਧ 'ਚ ਮਾਰ ਕੇ ਦੇਖਦੇ ਆ ਵੀ ਕੱਚਾ ਹੈ ਕਿ ਪੱਕਾ ਹੈ। ਇੱਥੇ ਕੋਈ ਨਿੱਕੀ ਜਿਹੀ ਗੱਲ ਹੋਵੇ ਕਹਿਣਗੇ ਨਾ ਜੀ ਇਹ ਤਾਂ ਚੱਲੇ, ਵੀ ਜਿਵੇਂ ਖਨੀ ਤੁਹਾਡੇ ਖੜਾ ਐਂ ਖੜਾ। ਇਹ ਤਾਂ ਗੁਰੂ ਨਾਨਕ ਦਾ ਘਰ ਹੈ। ਤੇ ਜਿਹੜਾ ਉਹ ਸਾਧੂ ਸੀ ਉਹਨੇ ਕੀ ਕੀਤਾ, ਇੱਕ ਦਿਨ ਅੰਮ੍ਰਿਤ ਵੇਲਾ ਹੋਇਆ ਤੇ ਜਿਹੜਾ ਰਾਜਾ ਸੀ ਸਾਧੂ ਦਾ ਭੇਖ ਅਪਣਾਇਆ ਸੀ, ਦਸ ਸਾਲ ਹੋ ਗਏ ਸੀ ਰਹਿੰਦੇ ਨੂੰ। ਤੇ ਉਹ ਕੀ ਕਰ ਰਿਹਾ ਸੀ, ਉਹ ਅੱਗ ਦੇ ਉੱਤੇ ਪਾਣੀ ਗਰਮ ਕਰ ਰਿਹਾ ਸੀ ਇਸ਼ਨਾਨ ਕਰਨ ਦੇ ਲਈ। ਤੇ ਸਾਧੂ ਨੇ ਇੱਕ ਆਪਣੇ ਸੇਵਾਦਾਰ ਨੂੰ ਬੁਲਾਇਆ, ਕਹਿੰਦੇ ਐਂ ਕਰ, ਜਾ ਤੇ ਜਾ ਕੇ ਨਾ ਪਾਣੀ ਵਾਲੇ ਪਤੀਲੇ 'ਚ ਠੇਡਾ ਮਾਰ ਤੇ ਪਾਣੀ ਡੋਲ ਦੇ ਸਾਰਾ। ਉਹਨੇ ਸੱਤ ਵਚਨ ਕਿਹਾ ਤੇ ਉਹਨੇ ਜਾ ਕੇ ਉਹ ਮਾਰਿਆ ਠੇਡਾ ਪਾਣੀ ਵਾਲੇ ਪਤੀਲੇ 'ਚ। ਹੁਣ ਅੱਗ ਬਲਦੀ ਹੋਵੇ ਤੇ ਜਦੋਂ ਪਾਣੀ ਪੈ ਜਾਵੇ ਤੇ ਉਹ ਧੂੰਆਂ ਉੱਡਦਾ, ਸੁਆਹ ਉੱਡਦੀ ਹੈ। ਉਹਨੇ ਜਦੋਂ ਠੇਡਾ ਮਾਰਿਆ, ਉਹ ਪਾਣੀ ਅੱਗ ਦੇ ਉੱਤੇ ਪੈ ਗਿਆ ਤੇ ਉਹਦੇ ਵਿੱਚੋਂ ਸੁਆਹ ਉੱਡੀ, ਧੂੰਆਂ ਉੱਡਿਆ ਤੇ ਰਾਜੇ ਦਾ ਸਾਰਾ ਮੂੰਹ, ਸਿਰ, ਕੱਪੜੇ ਸਾਰੇ ਸੁਆਹ ਨਾਲ ਭਰ ਗਏ। ਤੇ ਰਾਜਾ ਕ੍ਰੋਧ ਦੇ ਵਿੱਚ ਆ ਕੇ ਕਹਿੰਦਾ, ਕਹਿੰਦਾ ਤੈਨੂੰ ਦੀਂਦਾ ਨਹੀਂ ਮੈਂ ਕੀ ਕਰਦਾ ਸੀ? ਕਹਿੰਦਾ ਜੇ ਤੂੰ ਮੇਰੇ ਰਾਜ 'ਚ ਹੁੰਦਾ ਨਾ ਤੇ ਮੈਂ ਹੁੰਦਾ ਹੁਣ ਨੂੰ ਰਾਜਾ, ਤੇ ਮੈਂ ਤੈਨੂੰ ਫਾਹੇ ਲਾ ਦੇਣਾ ਸੀ। ਜੇ ਤੂੰ ਮੇਰੇ ਰਾਜ 'ਚ ਹੁੰਦਾ ਤੇ ਮੈਂ ਹੁੰਦਾ ਰਾਜਾ, ਮੈਂ ਤੈਨੂੰ ਫਾਹੇ ਲਾ ਦੇਣਾ ਸੀ। ਇੰਨੀ ਗੱਲ ਸੁਣ ਕੇ ਮਹਾਂਪੁਰਸ਼ ਤਾੜੀ ਮਾਰ ਕੇ ਹੱਸ ਪਏ। ਕਹਿੰਦੇ ਰਾਜਨ, ਬਸਤਰ ਉਤਾਰ ਦੇ ਸਾਧੂਆਂ ਵਾਲੇ, ਦਸ ਸਾਲ ਹੋ ਗਏ ਤੈਨੂੰ ਮੰਡਲੀ 'ਚ ਰਹਿੰਦੇ ਨੂੰ, ਤੇਰੇ ਅੰਦਰੋਂ ਤਾਂ ਹਜੇ ਰਾਜੇ ਰਾਜ ਭਾਗ ਹੀ ਨਹੀਂ ਗਿਆ। ਜੇ ਮੈਂ ਰਾਜਾ ਹੁੰਦਾ। ਇਹ ਮਨ ਦਾ ਸੁਭਾਅ ਕਿਵੇਂ ਬਦਲਦਾ ਹੈ? ਮਨ ਦਾ ਸੁਭਾਅ, ਤਨ ਬਦਲ ਜਾਏਗਾ ਤੁਹਾਡਾ, ਤੁਸੀਂ ਦਾੜ੍ਹੀ ਕੇਸ ਰੱਖ ਲਓਗੇ, ਤੁਸੀਂ ਉਹ ਪਹਿਰਾਵੇ ਦੇ ਵਿੱਚ ਆ ਜਾਓਗੇ, ਪਰ ਤੁਹਾਡੇ ਮਨ ਦਾ ਸੁਭਾਅ ਉਦੋਂ ਬਦਲੇਗਾ ਜਦੋਂ ਤੁਸੀਂ ਆਪਣਾ ਆਪ ਗੁਰੂ ਨੂੰ ਅਰਪਣ ਕਰੋਗੇ। ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੇ। ਨਹੀਂ ਤੁਹਾਡੇ ਅੰਦਰ ਹਨੇਰਾ ਹੀ ਰਹਿਣਾ। ਆਪਾਂ ਤੱਕਣੇ ਔਗਣੇ ਸਾਰਿਆਂ ਦੇ, ਉਹਦੇ ਚ ਉਹ ਵੀ ਬੁਰਾਈ, ਉਹ ਵੀ ਬੁਰਾਈ।
ਅੰਦਰੋਂ ਜਦੋਂ ਜੁੜ ਗਏ ਉਦੋਂ ਗੁਰਬਾਣੀ ਕਹਿੰਦੀ ਏ, ਇਹ ਇਹੋ ਵਿਸ ਸੰਸਾਰ ਤੁਮ ਦੇਖਦੇ, ਇਹੋ ਹਰ ਕਾ ਰੂਪ ਹੈ। ਕਹਿੰਦੇ ਇਹ ਵਿਸ, ਵਿਸ ਜ਼ਹਿਰ ਨਹੀਂ, ਵਿਸ਼ਵ ਕਿਹਾ ਇੱਥੇ, ਵਿਸ ਦਾ ਅਰਥ ਵਿਸ਼ਵ ਹੈ। ਇਹੋ ਵਿਸ ਸੰਸਾਰ ਤੁਮ ਦੇਖਦੇ, ਇਹ ਹਰ ਕਾ ਰੂਪ ਹੈ। ਗੁਰਬਾਣੀ ਕਹਿੰਦੀ ਜਿਹੜਾ ਇਹ ਤੂੰ ਸੰਸਾਰ ਤੱਕ ਰਿਹਾ ਹੈ, ਇਹ ਹਰੀ ਦਾ ਰੂਪ ਹੈ ਭਾਈ। ਤੇ ਤੂੰ ਕਹਿੰਦਾ ਨਹੀਂ ਫਲਾਨਾ ਮੇਰਾ ਦੁਸ਼ਮਣ ਹੈ, ਉਹਨੇ ਮੈਨੂੰ ਆਹ ਕਹਿਤਾ, ਉਹਨੇ ਮੈਨੂੰ ਆਹ ਕਹਿਤਾ। ਇਹੋ ਵਿਸ ਸੰਸਾਰ ਤੁਮ ਦੇਖਦੇ, ਇਹੋ ਹਰ ਕਾ ਰੂਪ ਹੈ, ਹਰ ਰੂਪ ਨਦਰੀ ਆਇਆ। ਕਿਵੇਂ ਆਊਗਾ ਨਜ਼ਰ? ਗੁਰ ਪ੍ਰਸਾਦੀ ਬੁੱਝਿਆ। ਜੇ ਤੂੰ ਗੁਰੂ ਦੀ ਕਿਰਪਾ ਨੂੰ ਬੁੱਝ ਲਿਆ, ਜਾਂ ਵੇਖਾਂ ਹਰ ਇੱਕ ਹੈ। ਜਦੋਂ ਤੇਰੇ ਤੇ ਗੁਰੂ ਦੀ ਕਿਰਪਾ ਹੋ ਗਈ, ਜਦੋਂ ਤੂੰ ਕਿਰਪ ਗੁਰੂ ਦੀ ਕਿਰਪਾ ਨੂੰ ਬੁੱਝ ਲਿਆ, ਆਪਣਾ ਆਪ ਗੁਰੂ ਨੂੰ ਅਰਪਣ ਕਰ ਦਿੱਤਾ, ਤੂੰ ਗੁਰੂ ਨੂੰ ਸਮਰਪਿਤ ਹੋ ਗਿਆ ਤੇ ਤੂੰ ਗੁਰੂ ਧਾਰਨ ਕਰ ਲਿਆ ਕਿਸੇ ਨੂੰ, ਉਦੋਂ ਕਹਿੰਦੇ ਤੈਨੂੰ ਹਰ ਬਿਨ ਅਵਰ ਨਾ ਕੋਈ। ਫਿਰ ਤੈਨੂੰ ਸਾਰੀ ਕਾਇਨਾਤ ਦੇ ਵਿੱਚ, ਵਿਸ਼ਵ ਦੇ ਵਿੱਚ ਭਗਵਾਨ ਤੋਂ ਬਿਨਾਂ ਕੁਝ ਦਿਖੂਗਾ ਹੀ ਨਹੀਂ। ਇਹ ਪਾਤਸ਼ਾਹ ਸਮਝਾਉਣਾ ਕਰਦੇ ਨੇ। ਰਾੜੇ ਵਾਲੇ ਮਹਾਂਪੁਰਸ਼ ਨਾ ਇੱਕ ਬਚਨ ਕਰਿਆ ਕਰਦੇ ਸਨ, ਕਹਿੰਦੇ ਭਾਈ ਜੇ ਧੁੱਪ ਨਾਲ ਫਸਲ ਮਰ ਜੇ ਨਾ ਤਾਂ ਮੀਂਹ ਨਾਲ ਹਰੀ ਹੋ ਜਾਂਦੀ ਹੈ। ਜੇ ਧੁੱਪ ਨਾਲ ਫਸਲ ਮਰ ਜੇ ਤਾਂ ਮੀਂਹ ਨਾਲ ਹਰੀ ਹੋ ਜਾਂਦੀ ਹੈ, ਤੇ ਜੇ ਮੀਂਹ ਨਾਲ ਮਰ ਜੇ ਫਿਰ ਧੁੱਪ ਹਰੀ ਨਹੀਂ ਕਰ ਸਕਦੀ ਉਹਨੂੰ। ਦੁਨੀਆ ਵੱਲੋਂ ਧੱਕਿਆ ਹੋਇਆ ਇਸ ਗੁਰੂ ਨਾਨਕ ਦੇ ਘਰ ਦੇ ਵਿੱਚ ਆ ਕੇ ਬਖਸ਼ਿਆ ਜਾ ਸਕਦਾ ਹੈ, ਪਰ ਜਿਹੜਾ ਇਸ ਸੰਗਤ ਦੇ ਵਿੱਚੋਂ ਗੁਰੂ ਨਾਨਕ ਦੇ ਘਰ ਦੇ ਵਿੱਚੋਂ ਧੱਕਿਆ ਗਿਆ ਨਾ, ਉਹਨੂੰ ਕੋਈ ਬਖਸ਼ਣ ਵਾਲਾ ਇਸ ਦੁਨੀਆ ਤੇ ਨਹੀਂ ਜੰਮਿਆ। ਇਸ ਲਈ ਅਰਦਾਸ ਕਰਿਆ ਕਰੋ, ਗੁਰੂ ਨਾਨਕ ਦੇ ਚਰਨਾਂ ਦੇ ਨਾਲ ਘੁੱਟ ਕੇ ਗੰਢ ਦੇਵੋ ਵੀ ਪਾਤਸ਼ਾਹ ਅਸੀਂ ਤੁਹਾਡੇ ਕੋਲ ਆਉਂਦੇ ਵੀ ਆ, ਰਹਿੰਦੇ ਵੀ ਆ, ਸੰਗਤ ਵੀ ਕਰਦੇ ਆ, ਤੇ ਕਿਰਪਾ ਕਰੋ ਸਾਡੇ ਅੰਦਰ ਕਿਣਕਾ ਮਾਤਰ, ਇੱਕ ਕਿਣਕਾ ਮਾਤਰ ਆਪਣੇ ਨਾਮ ਦੀ ਬਖਸ਼ਿਸ਼ ਕਰੋ ਸਾਡੇ ਹਿਰਦੇ ਦੇ ਵਿੱਚ, ਤਾਂ ਜੋ ਅਸੀਂ ਜਿੱਥੇ ਵੀ ਦੇਖੀਏ, ਜਿੱਧਰ ਵੀ ਦੇਖੀਏ, ਸਾਨੂੰ ਤੁਹਾਡਾ ਰੂਪ ਹੀ ਨਜ਼ਰ ਆਵੇ, ਸਾਨੂੰ ਕਿਸੇ ਦੇ ਔਗਣ ਨਾ ਨਜ਼ਰ ਆਉਣ, ਸਾਨੂੰ ਗੁਣ ਹੀ ਦਿਖਣ। ਅਰਦਾਸ ਕਰਿਆ ਕਰੋ, ਅੰਮ੍ਰਿਤ ਵੇਲੇ ਦੀ ਸੰਭਾਲ ਕਰਿਆ ਕਰੋ, ਚੌਵੀਆਂ ਘੰਟਿਆਂ ਚੋਂ ਢਾਈ ਘੰਟੇ ਜ਼ਰੂਰ ਕੱਢਿਆ ਕਰੋ, ਚੌਂਕੜਾ ਲਾਇਆ ਕਰੋ, ਫਿਰ ਕੀ ਮਿਲੇਗਾ? ਲੋਕ ਸੁਖੀਏ ਪਰ ਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।